ਜਦ ਮੈਂ ਗਿੱਧੇ ਵਿੱਚ ਵੜ ਗਈ, ਸਮਝੋ ਧੂੜ ਅੰਬਰ ਨੂੰ ਚੜ੍ਹ ਗਈ। ਮੈਂ ਤਾਂ ਮਾਰੂੰਗੀ ਲਲਕਾਰਾ ਵੇ ਪਿੱਪਲੀ ਦੇ ਹੇਠ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ। ਪਾ ਪੱਚੀਆਂ ਖੂਹਾਂ ਦਾ ਪਾਣੀ ਪੀਨੀ ਐ ਨਿਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀ ਐ ਨਿਤਾਰ ਕੇ। ਮੈਂ ਪੰਜਾਬਣ ਜੱਟੀ ਬੋਲੀ ਪਾਉਂਦੀ ਆਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਂਦੀ ਆਂ ਲਲਕਾਰ ਕੇ। ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ, ਖੜ੍ਹਦਾ ਮੋੜ 'ਤੇ ਆ ਕੇ, ਵੇ ਤੂੰ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ, ਵੇ ਤੂੰ ਮੇਰੇ ਮਨ ਲੱਗਿਆ ਤੁਰਦਾ ਹੁਲਾਰਾ ਖਾ ਕੇ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ ਵੇ, ਵੱਖਰੇ ਹੋ ਕੇ ਮਰਜ਼ੀ ਕਰ ਆਪਣਾ ਹੁਕਮ ਚਲਾਉਣਾ ਵੇ, ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾ ਲਿਆਉਣਾ ਵੇ, ਰੱਖਣਾ ਤਾਂ ਤੇਰੀ ਮਰਜ਼ੀ। ਤੇਰੀ ਮਾਂ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਰਹਿ ਜਾਂ ਗੁੱਸੇ, ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ।